ਕਲੋਤਾ ਮੁਕੇਰੀਆਂ ਹੁਸ਼ਿਆਰਪੁਰ ਦੇ ਵਿੱਚ ਇਹ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲਗਾਇਆ ਗਿਆ ਹੈ। ਅਸੀਂ ਹਰ ਹਫਤੇ ਹੀ ਜ਼ਿਲ੍ਹੇ ਦੇ ਵਿੱਚ ਦੋ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਹਾਂ। ਇਹਨਾਂ ਕੈਂਪਸ ਦਾ ਮਕਸਦ ਇਹੀ ਹੈ ਕਿ ਸਾਰਾ ਪ੍ਰਸ਼ਾਸਨ, ਇੱਥੇ ਤੁਸੀਂ ਦੇਖ ਸਕਦੇ ਹੋ, ਸਾਰੇ ਮਹਿਕਮੇ ਆਏ ਨੇ, ਲੋਕਾਂ ਦੇ ਕੋਲ ਆ ਕੇ, ਉਹਨਾਂ ਦੇ ਦੁਆਰ ਤੇ ਆ ਕੇ ਉਹਨਾਂ ਦੇ ਜੋ ਵੀ ਸਮੱਸਿਆਵਾਂ ਨੇ, ਜੋ ਵੀ ਐਪਲੀਕੇਸ਼ਨਸ ਨੇ, ਦਰਖਾਸਤਾਂ ਨੇ, ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾਵੇ। ਇਸ ਪਿੰਡ ਦੇ ਵਿੱਚ ਇੱਥੇ ਦੀ ਪੰਚਾਇਤ ਤੇ ਨਾਲ ਆਸ-ਪਾਸ ਦੇ ਤਿੰਨ ਚਾਰ ਪਿੰਡਾਂ ਦੀ ਔਰ ਪੰਚਾਇਤ ਆਈ ਹੈ। ਜਿੰਨੇ ਵੀ ਇੱਥੇ ਅੱਜ ਸਾਨੂੰ ਐਪਲੀਕੇਸ਼ਨਸ ਪ੍ਰਾਪਤ ਹੋਈਆਂ ਨੇ, ਸਾਰੀ ਹੀ ਐਪਲੀਕੇਸ਼ਨਸ ਦੇ ਉੱਤੇ ਜਿੰਨੀ ਮੌਕੇ ਤੇ ਹੱਲ ਹੋ ਸਕਦੀ ਹੈ, ਮੌਕੇ ਤੇ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਲਗਾਤਾਰ ਫਾਲੋ ਅਪ ਹੁੰਦਾ ਹੈ ਸਾਰੀ ਹੀ ਦਰਖਾਸਤਾਂ ਦਾ, ਤਾਂ ਕਿ ਲੋਕਾਂ ਨੂੰ ਉਹਨਾਂ ਦੀ ਸਮੱਸਿਆ ਦਾ ਹੱਲ ਮਿਲ ਸਕੇ। ਅੱਜ ਦੇ ਇਸ ਕੈਂਪ ਦੇ ਵਿੱਚ ਐਸਐਸਪੀ ਸਾਹਿਬ ਵੀ ਆਏ ਨੇ, ਜਿਨ੍ਹਾਂ ਨੇ ਨਸ਼ਿਆਂ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਹੈ। ਮੇਰੀ ਸਾਰੇ ਹੀ ਲੋਕਾਂ ਨਾਲ ਇਹ ਅਪੀਲ ਹੈ ਕਿ ਜਿਹੜੀ ਨਸ਼ੇ ਦੇ ਖਿਲਾਫ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਜੋ ਲੜਾਈ ਹੈ, ਉਸ ਦੇ ਵਿੱਚ ਸਾਡੇ ਨਾਲ ਮਿਲ ਕੇ ਇਸ ਲੜਾਈ ਨੂੰ ਅਸੀਂ ਲੜੇਂ, ਤਾਂ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰ ਸਕਣ। ਸਾਰਿਆਂ ਦਾ ਬਹੁਤ ਬਹੁਤ
ਮੈਮ, ਕਿੰਨੀਆਂ ਪ੍ਰੋਬਲਮ ਸਾਹਮਣੇ ਆਈਆਂ ਨੇ ਜੀ?
ਜੀ, ਗਿਣਤੀ ਹਲੇ ਚੱਲ ਰਹੀ ਹੈ, ਐਪਲੀਕੇਸ਼ਨਸ ਲਈ ਜਾ ਰਹੀਆਂ ਨੇ, 3 ਵਜੇ ਤੱਕ ਕੈਂਪ ਚੱਲੇਗਾ। ਜ਼ਿਆਦਾਤਰ ਜਿਹੜੀ ਦਰਖਾਸਤਾਂ ਨੇ ਉਹ ਨਾਲੇ ਦੀ ਸਫਾਈ ਜਾਂ ਪਿੰਡ 'ਚ ਪਾਣੀ ਇਕੱਠਾ ਹੁੰਦਾ ਹੈ, ਇਸ ਤਰ੍ਹਾਂ ਦੀ ਦਰਖਾਸਤਾਂ ਨੇ, ਕੁਝ ਰਾਸ਼ਨ ਕਾਰਡ ਨਾਲ ਸੰਬੰਧਿਤ ਦਰਖਾਸਤਾਂ ਨੇ, ਸਾਰਿਆਂ ਦੇ ਹੀ ਅਸੀਂ ਹੱਲ ਕਰਾਂਗੇ।
ਮੈਡਮ, ਹੁਸ਼ਿਆਰਪੁਰ ਕਲੋਤੇ ਦੀ ਸ਼ਿਕਾਇਤ ਜਿਹੜੀ ਨਾ ਲਾਸਟ ਮੇਰੇ 5 ਇਅਰ ਤੋਂ ਚੱਲਦੀ ਪਈ, ਨਹੀਂ ਹੋ ਰਹੀ।
ਪਾਣੀ, ਪੀਣ ਵਾਲੇ ਪਾਣੀ ਦੀ ਨਾ?
ਪੀਣ ਵਾਲੇ ਪਾਣੀ ਦੇ ਪਲੱਸ ਗਲੀਆਂ ਨਾਲੀਆਂ ਦੀ ਨਾ ਪ੍ਰੋਬਲਮ।
ਦੇਖੋ, ਪੀਣ ਵਾਲੇ ਪਾਣੀ ਦੀ ਮੇਰੀ ਹੁਣੇ ਐਕਸੀਅਨ ਨਾਲ ਗੱਲ ਹੋਈ ਹੈ, ਅੱਜ ਹੀ ਮੌਕਾ ਦੇਖਿਆ ਜਾਏਗਾ ਤੇ ਗਲੀਆਂ ਨਾਲੀਆਂ ਵੀ ਬੀਡੀਪੀਓ ਸਾਹਿਬ ਜੋ ਹੈ ਆਪਣੀ ਟੀਮ ਦੇ ਨਾਲ ਹੁਣ ਕੈਂਪ ਤੋਂ ਨਿਕਲ ਕੇ ਸਿੱਧਾ ਮੌਕਾ ਦੇਖਣਗੇ। ਹੁਸ਼ਿਆਰਪੁਰ ਕਲੋਤਾ ਦੀ ਵੀ ਆਈ ਹੈ, ਨਾਲ ਦਾ ਮੇਰੇ ਖਿਆਲ ਬਹਾਦਰਪੁਰ ਕੋਈ ਪਿੰਡ ਹੈ, ਉੱਥੇ ਦੀ ਵੀ ਸਮੱਸਿਆ ਆਈ ਹੈ। ਸਾਰੇ ਹੀ ਮੌਕੇ ਅੱਜ ਦੇਖ ਕੇ ਜੋ ਵੀ ਕੰਮ ਹੋਣ ਵਾਲਾ ਹੈ, ਉਹ ਮੌਕੇ ਤੇ ਕੀਤਾ ਜਾਏਗਾ।
Thank you.